ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵੱਡੇ ਹਰੀਕਿਆਂ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਨੀਲੀ ਰਾਵੀ ਮੀਣੀ ਮੱਝ ਆ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ, ਠੀਕ ਹੈ ਜੀ, ਵਧੀਆ।
ਠੀਕ ਆ, ਨਾਂ ਦੱਸਿਓ ਬਾਈ ਆਪਣਾ।
ਬਲਜੀਤ ਸਿੰਘ ਹੈ ਜੀ, ਪਿੰਡ ਹਰੀਕੇ ਕਲਾਂ।
ਬਲਜੀਤ। ਅੱਛਾ, ਬਲਜੀਤ ਸਿੰਘ।
ਹਾਂਜੀ।
ਠੀਕ ਆ ਬਾਈ, ਨੰਬਰ ਵੀ ਦੱਸ ਦੀ ਇੱਕ ਵਾਰੀ ਆਪਣਾ।
9803679625।
ਠੀਕ ਆ, ਇਹ ਮੱਝ ਘਰ ਦੀ ਆ ਬਾਈ?
ਹਾਂਜੀ, ਮੱਝ ਘਰ ਦੀ ਹੈ ਜੀ।
ਠੀਕ ਆ, ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹਨੇ ਚੌਥਾ ਸੂਆ ਸੂਣਾ ਜੀ।
ਠੀਕ ਆ, ਚੌਥਾ ਸੂਆ ਸੂਣਾ।
ਹਾਂਜੀ ਹਾਂਜੀ।
ਠੀਕ ਆ, ਤੇ ਕਿੰਨੇ ਕੁ ਦਿਨ ਬਾਈ ਸੂਣ ਚ ਪਏ ਇਹਦੇ?
ਸੂਣ ਚ ਬਾਅਦ 10-12 ਦਿਨ ਲਊਗੀ ਜੀ।
ਹਜੇ 10-12 ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ।
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਵੀ ਦੁੱਧ ਕਿੰਨਾ ਕੁ ਪਾ ਦਿੰਦੀ ਹੈ?
ਦੁੱਧ 6 ਲੀਟਰ ਪਾ ਦਿੰਦੀ ਹੈ ਜੀ ਡੰਗ ਦਾ।
ਠੀਕ ਆ, 12 ਕੁ ਲੀਟਰ ਦੇ ਲਗਭਗ।
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ।
ਗਾਂਹ ਸੇਵਾ ਤੇ ਜਿੰਨੀ ਕੁ ਸੇਵਾ ਕਰਾਂਗੇ ਆਪਾਂ ਉਨੀ ਕੁ।
ਠੀਕ, ਉਹ ਸੀਮਨ ਦਾ ਪਤਾ ਹੋਵੇ ਕਿਹੜਾ ਲਵਾਇਆ ਐਤਕੀ?
ਨਹੀਂ, ਉਹ ਨਹੀਂ ਕੋਈ ਕਹਿੰਦਾ ਹੈ ਨੀਲੀ ਰਾਵੀ, ਜੂੰ ਦਿਮਾਗ 'ਚ ਨਹੀਂ ਗੱਲ ਵੀ ਹੈ ਨੀਲੀ ਰਾਵੀ ਦਾ ਭਰਾ ਹੈ।
ਠੀਕ ਆ, ਹੈ ਨੀਲੀ ਰਾਵੀ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਲਓ ਵੀ ਸੋਹਣਾ ਢਾਂਚਾ। ਜੇ ਗੱਲ ਕਰੀਏ ਨਾ, ਮੱਥੇ ਦੇ ਵਿੱਚ ਪੂਰੇ ਦੇ ਵਿੱਚ ਹੀ ਪਟਾ, ਫੇਸ ਸਾਰਾ ਹੀ ਤਕਰੀਬਨ ਵਾਈਟ, ਅੱਖਾਂ 'ਚ ਦੋਵਾਂ 'ਚ ਜਵਾਬ, ਦੋਵੇਂ ਮੂਹਰਲੇ ਪੈਰ 'ਚ ਜੇ ਗੱਲ ਕਰੀਏ ਮਗਰਲੇ ਪੈਰ, ਪੂਛ ਉੱਪਰ ਤਾਂ ਹੀ ਚਿੱਟੀ ਆ। ਬਾਕੀ ਸੰਭਾਈ ਬਾਈ ਦੀ ਵਾਕਈ ਹੋਈ ਆ, ਦੱਸਦੀ ਆ। ਬਾਕੀ ਦੋਸਤੋ ਇਸੇ ਮੱਝ ਦਾ ਆਹ ਜੇ ਗੱਲ ਕਰੀਏ ਨਾ ਰਵਾ ਹੈਗਾ ਆ, ਝੋਟੀਆਂ ਖੜੀਆਂ ਜਿਹੜੀਆਂ ਇਸੇ ਮੱਝ ਦੀਆਂ ਹੈਗੀਆਂ ਬਾਈਆਂ ਦਾ। ਆਪਾਂ ਜਿੰਨਵਾਂ ਸੂਆ ਹੈਗੀ ਉਹ ਓਨਾ ਹੀ ਦੱਸਣਾ, ਇਹ ਗੱਲ ਨਹੀਂ ਵੀ ਦੂਜਾ ਦੱਸ ਦਈਏ ਜਾਂ ਤੀਜਾ ਦੱਸ ਦਈਏ, ਜਿਹੜੀ ਚੀਜ਼ ਹੋਈ ਉਹੀ ਦੱਸਣੀ ਹੈ। ਬਾਕੀ ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਾ ਦਿੰਦੇ। ਉਹ ਵੀ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ। ਗੈਪ ਤਾਂ ਭਾਵੇਂ ਦੀ ਬੇਸ਼ੱਕ ਘੱਟ ਆ ਤੇ ਪਰ ਸਾਈਜ਼ ਥਣਾਂ ਦਾ ਜੇ ਗੱਲ ਕਰੀਏ ਨਾ ਸੋਹਣਾ ਸਾਈਜ਼ ਬਹੁਤ ਸੋਹਣਾ ਤੇ ਕੱਦ ਕਾਠ ਨੂੰ ਸੋਹਣੀ ਆ ਦੋਸਤੋ। ਥੋੜਾ ਜਿਹਾ ਉੱਪਰੇ ਬੰਦੇ ਤੋਂ ਘਬਰਾਉਂਦੀ ਆ ਕਿਉਂਕਿ ਆਮ ਘਰਾਂ ਦੇ ਵਿੱਚ ਉੱਪਰਾ ਬੰਦਾ ਨਹੀਂ ਆਉਂਦਾ, ਇਸੇ ਕਰਕੇ। ਕੋਈ ਨਹੀਂ, ਜਾਣ ਦਿਓ ਬਈ। ਦੇਖ ਸਕਦੇ ਸੇਮ ਸਾਈਜ਼ ਦੇ ਵਿੱਚ ਆ। ਜੇ ਗੱਲ ਕਰੀਏ ਨਾ ਚਾਰੇ ਥਣ ਇੱਕੋ ਜਿਹੇ ਆ ਤੇ ਤੋੜ ਕੇ ਤੁਹਾਨੂੰ ਵਿਖਾਉਣੇ ਆ। ਲੈ ਬਈ ਖੋਲ ਕੇ ਨਾ ਇੱਕ ਵਾਰੀ ਗੇੜਾ ਕਢਵਾ ਦੀ। ਲਓ ਵੀ ਲਗਭਗ ਨਾ 10-12 ਦਿਨਾਂ ਦੀ ਕੱਚੀ ਆ। ਹਵਾਨਾ ਬਹੁਤ ਸੋਹਣਾ ਦੋਸਤੋ, ਜੇ ਗੱਲ ਕਰੀਏ ਨਾ ਪੂਰਾ ਵੱਡਾ ਹਵਾਨਾ ਤਿਆਰ ਕਰੂਗੀ। ਤੇ ਬਾਕੀ 10-12 ਦਿਨਾਂ ਦੀ ਕੱਚੀ ਆ, ਰਾਜੀ ਪਲੀ ਚੰਗੀ ਆ, ਚਮਕ ਦਮਕ ਸੋਹਣੀ ਆ, ਪੂਛ ਉੱਪਰ ਤਾਂ ਹੀ ਚਿੱਟੀ ਆ, ਬਾਕੀ ਸੂਟ ਤੇ ਨਿਸ਼ਾਨ ਹੈਗਾ। ਸਾਰੇ ਤਿੰਨ ਜੇ ਗੱਲ ਕਰੀਏ ਨਾ ਨੀਲੀ ਰਾਵੀ ਦੇ ਪੂਰੇ ਕਰਦੀ ਹੋਈ ਆ।
ਦੇਖ ਸਕਦੇ ਥੋੜਾ ਜਿਹਾ ਉੱਪਰੇ ਬੰਦੇ ਦਾ ਕਰਕੇ ਘਬਰਾਉਂਦੀ ਵੀ ਹੈ। ਵੈਸੇ ਜੇ ਗੱਲ ਕਰੀਏ ਸੀਲ ਸਾਊ ਹੀ ਹੈ। ਆਹ ਕਟੀਆਂ ਇਹਦੇ ਮਗਰਲੇ ਸੂਏ ਦੀਆਂ। ਤੇ ਬਾਕੀ ਰੇਟ ਦੀ ਗੱਲ ਕਰੀਏ ਤਾਂ ਬਾਈ ਤੋਂ ਰੇਟ ਤੁਹਾਨੂੰ ਪੁੱਛ ਦਿੰਦੇ ਆ। ਬਾਈ ਠੀਕ ਆ, ਫੋਨ ਤੇ ਕਰਾਂਗੇ ਰੇਟ।
ਫੋਨ ਤੇ ਗੱਲ ਕਰ ਲਓ ਫੋਨ ਤੇ। ਹਾਂਜੀ ਹਾਂਜੀ।
ਠੀਕ ਆ। ਲਓ ਵੀ ਬਾਈਆਂ ਦਾ ਰੇਟ ਆ ਜਿਹੜਾ ਇਹਦਾ ਫੋਨ ਤੇ ਹੋ ਜਾਣਾ, ਨੰਬਰ ਸਕਰੀਨ ਤੇ ਆ, ਪਿੰਡ ਵੱਡੇ ਹਰੀਕੀ। ਤੇ ਜਿਹੜੇ ਵੀਰ ਦੇ ਪਸੰਦ ਹੋਵੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।